Animal ਹਜ਼ਾਰ ਕਰੋੜ ਦਾ ਬਿਜ਼ਨਸ ਕਰਦੀ ਹੈ, ਅਗਲੀ ਵਾਰੀ ਦੁੱਗਣੀ ਵਾਇਲੈਂਸ ਲੈ ਕੇ ਆਉਣਗੇ ਉਹ ਤਾਂ ਕਿ ਦੋ ਹਜ਼ਾਰ ਕਰੋੜ ਦਾ ਬਿਜ਼ਨਸ ਕਰ ਸਕੇ। ਤੇ ਉਹਦੇ ਮੁਕਾਬਲੇ ਸਾਡੇ ਕੋਲ ਕੀ ਹੈ? ਮਸਤਾਨੇ ਦੀ ਇੱਕ ਇਤਿਹਾਸਕ ਨੁਕਤੇ ਤੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਦਰੁਸਤ ਕੀਤਾ ਹੈ। ਅਰਦਾਸ ਦਾ ਜਿਹੜਾ ਸੀਨ ਹੈ, ਉਹਨੂੰ ਵੇਖ ਕੇ ਸੱਚਮੁੱਚ ਅਰਦਾਸ ਪ੍ਰਤੀ ਇੱਕ ਪਿਆਰ ਤਾਂ ਜਾਗਿਆ ਨਾ ਕਿਤੇ, ਕਿਉਂਕਿ ਜਦੋਂ ਕੁਛ ਨਹੀਂ ਹੁੰਦਾ ਉਦੋਂ ਜੇ ਇੱਕ ਦੋ ਬੂੰਦਾਂ ਹੀ ਕਿਤੇੋਂ ਸਹੀ ਮਿਲ ਰਹੀਆਂ ਤੇ ਮੈਨੂੰ ਲੱਗਦਾ ਉਹ ਬੜੀਆਂ ਕੀਮਤੀ ਹੁੰਦੀਆਂ। ਕਿ ਤੁਹਾਡਾ ਕਾਰਜ, ਤੁਸੀਂ ਜ਼ਿੰਦਗੀ ਦੇ ਉਸ ਪੜਾਅ ਤੇ ਹੋ ਜਿੱਥੇ ਕੇਵਲ ਤੇ ਕੇਵਲ ਅੱਜ ਤੁਹਾਡਾ ਫੋਕਸ ਸਿਰਫ ਤੇ ਸਿਰਫ ਤੁਹਾਡਾ ਕਰੀਅਰ ਹੈ। ਕੋਈ ਸ਼ੱਕ ਨਹੀਂ, ਪੈਰਾਂ ਸਿਰ ਨਹੀਂ ਹੋਵੋਗੇ, ਆਰਥਿਕ ਤੌਰ ਤੇ ਤੁਹਾਡਾ ਮਜ਼ਬੂਤ ਹੋਣਾ ਵੀ ਜ਼ਰੂਰੀ ਹੈ, ਪਰ ਜੇ ਸੁਰਤ ਘੜੀ ਨਹੀਂ ਹੋਏਗੀ, ਜਿਵੇਂ ਵੀਰ ਨੇ ਕਿਹਾ, ਜੇ ਕਿਰਦਾਰ ਬਣਿਆ ਨਹੀਂ ਹੋਏਗਾ ਤੇ ਫਿਰ ਅਸੀਂ ਕਿੱਥੇ ਜਾਵਾਂਗੇ? ਕੋਈ ਵੀ ਸਾਨੂੰ ਉਂਗਲੀ ਲੈ ਕੇ ਸਾਨੂੰ ਪੁੱਠੇ ਪਾਸੇ, ਪੁੱਠੀ ਮੱਤ ਤੇ ਪੁੱਠੇ ਰਾਹ ਤੋਰ ਦੇਵੇਗਾ। ਫਿਰ ਅਸੀਂ ਅੱਜ ਜਿਨ੍ਹਾਂ ਨੂੰ ਸਨਮਾਨ ਦਿੱਤਾ ਜਾਣਾ ਮਾਣ ਮੱਤੇ ਸਿੱਖ ਦਾ, ਅਸੀਂ ਇਹਨਾਂ ਵਰਗੇ ਨਹੀਂ ਬਣ ਸਕਾਂਗੇ। ਤੇ ਜੇ ਇਹਨਾਂ ਵਰਗੇ ਬਣਨਾ ਤੇ ਫਿਰ ਦਸਤਾਰ ਦੇ ਨਾਲ ਨਾਲ ਕਿਰਦਾਰ ਗੁਰੂ ਦੀ ਬਾਣੀ ਅਨੁਸਾਰ ਹੀ ਤੁਹਾਡਾ ਘੜਿਆ ਹੋਣਾ ਜ਼ਰੂਰੀ ਹੈ, ਕਿਉਂਕਿ ਤੁਹਾਡੇ ਵਿੱਚੋਂ ਭਵਿੱਖ ਦੇ ਕੌਮ ਦੇ ਆਗੂ ਬਣਨੇ ਆ। ਅੱਜ ਅਸੀਂ ਬੜੀ ਬੁਰੀ ਤਰ੍ਹਾਂ ਨਿਰਾਸ਼ ਹਾਂ ਕਿ ਕੌਮ ਕੋਲ ਚੰਗੀ ਲੀਡਰਸ਼ਿਪ ਨਹੀਂ ਹੈ, ਤੇ ਜਿਹੜੀ ਲੀਡਰਸ਼ਿਪ ਹੈ ਉਹ ਪੰਥਕ ਭਾਵਨਾਵਾਂ ਨਾਲ ਸਾਡੀ ਨੁਮਾਇੰਦਗੀ ਨਹੀਂ ਕਰ ਰਹੀ, ਤੇ ਉਹ ਤੁਹਾਡੇ ਵਿੱਚੋਂ ਪੈਦਾ ਹੋਣੀ ਹੈ। ਜੇ ਤੁਸੀਂ ਗੁਰੂ ਦੇ ਨਾਲ ਆਪਣੀ ਜ਼ਿੰਦਗੀ ਨੂੰ ਪਰਨਾਇਆ ਹੋਏਗਾ, ਤੁਹਾਡੇ ਅੰਦਰ ਸਿਧਾਂਤ ਦੀ ਸੋਝੀ ਹੋਏਗੀ, ਤੁਹਾਡੇ ਅੰਦਰ ਇਤਿਹਾਸ ਦਾ ਚਾਨਣ ਹੋਏਗਾ, ਤੇ ਤੁਸੀਂ ਭਵਿੱਖ ਦੇ ਚੰਗੇ ਆਗੂ ਬਣੋਗੇ। ਤੇ ਤੁਸੀਂ ਕਿਉਂ ਨਹੀਂ ਆਗੂ ਬਣਦੇ? ਆ ਜਿਹੜੇ ਵੀਰਾਂ ਨੂੰ ਅੱਜ ਤੁਹਾਡੇ ਰੂਬਰੂ ਕਰਨਾ, ਇਹ ਆਪਣੇ ਆਪਣੇ ਫੀਲਡ ਦੇ ਆਗੂ ਹੀ ਨੇ, ਪਰ ਨਾਲ ਦੀ ਨਾਲ ਇਹ ਪੰਥ ਦਾ ਕਾਰਜ ਕਰ ਰਹੇ ਨੇ। ਵੀਰ ਸ਼ਰਨਾਟ ਦੀ ਗੱਲ ਹੋਈ ਹੈ, ਉਹ ਕਮਰਸ਼ੀਅਲ ਫਿਲਮਾਂ ਹੀ ਬਣਾਉਂਦੇ ਨੇ, ਪਰ ਉਹ ਨਾਲ ਦੀ ਨਾਲ ਜਿੱਥੇ ਉਹਨਾਂ ਕੋਲ ਮੌਕਾ ਮਿਲਦਾ ਹੈ, ਉਹਨਾਂ ਨੇ ਬਾਬਾ ਬੋਤਾ ਸਿੰਘ ਗਰਜਾ ਸਿੰਘ, ਸ਼ਾਇਦ ਅਜੇ ਉਹ ਰਿਲੀਜ਼ ਹੋਣ ਵਾਲੀ ਹੈ। ਮਸਤਾਨੇ ਦੀ ਇੱਕ ਇਤਿਹਾਸਕ ਨੁਕਤੇ ਤੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਦਰੁਸਤ ਕੀਤਾ ਹੈ, ਪਰ ਉਹ ਸਰਦਾਰ ਦਾ ਅਰਦਾਸ ਦਾ ਜਿਹੜਾ ਸੀਨ ਹੈ, ਉਹਨੂੰ ਵੇਖ ਕੇ ਸੱਚਮੁੱਚ ਅਰਦਾਸ ਪ੍ਰਤੀ ਇੱਕ ਪਿਆਰ ਤਾਂ ਜਾਗਿਆ ਨਾ ਕਿਤੇ, ਕਿਉਂਕਿ ਜਦੋਂ ਕੁਛ ਨਹੀਂ ਹੁੰਦਾ ਉਦੋਂ ਜੇ ਇੱਕ ਦੋ ਬੂੰਦਾਂ ਹੀ ਕਿਤੇੋਂ ਸਹੀ ਮਿਲ ਰਹੀਆਂ ਤੇ ਮੈਨੂੰ ਲੱਗਦਾ ਉਹ ਬੜੀਆਂ ਕੀਮਤੀ ਹੁੰਦੀਆਂ। ਅੱਜ ਦੀ ਜਿਹੜੀ ਹਨੇਰੀ ਵਗ ਰਹੀ ਹੈ ਉਹ ਤੁਸੀਂ ਦੇਖ ਰਹੇ ਹੋ। Animal ਹਜ਼ਾਰ ਕਰੋੜ ਦਾ ਬਿਜ਼ਨਸ ਕਰਦੀ ਹੈ, ਅਗਲੀ ਵਾਰੀ ਦੁੱਗਣੀ ਵਾਇਲੈਂਸ ਲੈ ਕੇ ਆਉਣਗੇ ਉਹ ਤਾਂ ਕਿ ਦੋ ਹਜ਼ਾਰ ਕਰੋੜ ਦਾ ਬਿਜ਼ਨਸ ਕਰ ਸਕੇ। ਤੇ ਉਹਦੇ ਮੁਕਾਬਲੇ ਸਾਡੇ ਕੋਲ ਕੀ ਹੈ, ਇਹ ਸਾਨੂੰ ਸੋਚਣਾ ਪੈਣਾ। ਸੋ ਸਾਡੀ ਭਾਵਨਾ ਨੂੰ ਸਮਝਣ ਦਾ ਯਤਨ ਕਰਿਓ। ਬਹੁਤ ਸਾਰੀਆਂ ਊਣਤਾਈਆਂ ਇਸ ਕਾਨਫਰੰਸ 'ਚ ਸਾਡੇ ਬੁਲਾਰਿਆਂ ਦੇ, ਬੋਲਣ ਵਾਲਿਆਂ ਵਿੱਚ, ਸਾਡੀ ਜ਼ਿੰਦਗੀ ਵਿੱਚ, ਸਾਡੀਆਂ ਸਾਡੇ ਲਫ਼ਜ਼ਾਂ ਵਿੱਚ ਹੋ ਸਕਦੀ ਹੈ, ਪਰ ਸਾਡੀ ਭਾਵਨਾ 'ਚ ਨੁਕਸ ਨਹੀਂ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਇਹਨਾਂ ਕੇਸਰੀ ਨਿਸ਼ਾਨਾਂ ਦੀ ਅਗਵਾਈ 'ਚ ਪੰਥ ਦੀ ਚੜ੍ਹਦੀ ਕਲਾ ਲੋਚਦੇ ਹਾਂ। ਜੇ ਕਿਸੇ ਦੀ ਆਲੋਚਨਾ ਵੀ ਕੀਤੀ ਹੋਊਗੀ ਤਾਂ ਸਿਰਫ ਉਹਨੂੰ ਦਰੁਸਤ ਕਰਨ ਵਾਸਤੇ। ਆਓ ਜਿਹੜਾ ਸਿੰਘ ਸਾਹਿਬ ਜੀ ਨੇ ਇਹ ਸਲੋਗਨ ਦਿੱਤਾ ਸੀ ਨਾ ਵੀ ਆਓ ਨੌਜਵਾਨੋ ਇਕੱਠੇ ਹੋਈਏ ਤੇ ਪੰਜਾਬ ਲਈ, ਇਸ ਧਰਤੀ ਲਈ, ਇਹ ਗੁਰੂ ਨਾਨਕ ਸਾਹਿਬ ਦੀ ਕਰਮ ਭੂਮੀ ਲਈ, ਸਾਹਿਬਜ਼ਾਦਿਆਂ ਦੇ ਡੁੱਲੇ ਹੋਏ ਲਹੂ ਨਾਲ ਰੱਤੀ ਹੋਈ ਇਸ ਧਰਤੀ ਲਈ ਆਪਾਂ ਆਪਣਾ ਬਣਦਾ ਯੋਗਦਾਨ ਪਾ ਸਕੀਏ, ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ। ਆਓ ਲਾਮਬੰਦ ਹੋਈਏ। ਦੂਜੇ ਵੱਲ ਉਂਗਲ ਕਰਨ ਤੋਂ ਪਹਿਲਾਂ, ਦੂਜਿਆਂ ਨੂੰ ਦੋਸ਼ੀ ਠਹਿਰਾਉਣ ਤੋਂ ਪਹਿਲਾਂ ਅਸੀਂ ਇਹ ਸੋਚੀਏ ਵੀ ਜੇ ਸਾਰਾ ਕੁਝ ਬਰਬਾਦੀ ਦੇ ਰਾਹ ਪਿਆ ਹੈ, ਉਹਨਾਂ ਨੇ ਬਹੁਤ ਕੁਝ ਗਲਤ ਕੀਤਾ ਸੀ, ਕਿਉਂ ਨਾ ਅਸੀਂ ਕੁਝ ਐਸਾ ਸਹੀ ਕਰੀਏ ਜਿਹਦੇ ਨਾਲ ਅਸੀਂ ਇਸ ਸਾਰੇ ਪਸਾਰੇ ਨੂੰ ਠੀਕ ਕਰ ਸਕੀਏ ਤੇ ਉਹਨਾਂ ਲੋਕਾਂ ਦਾ ਘੱਟ ਤੋਂ ਘੱਟ ਸਾਥ ਦਈਏ ਜਿਹੜੇ ਇਸ ਪਸਾਰੇ ਨੂੰ ਠੀਕ ਕਰਨਾ ਚਾਹੁੰਦੇ ਨੇ। ਆ ਠੀਕ ਕਰਨ ਦੀ ਹੀ ਕਵਾਇਦ ਹੈ ਨਾ ਕਿ ਤੁਸੀਂ ਅੱਜ ਕੋਈ ਵੀਰ ਅਮਰੀਕਾ ਤੋਂ ਉਚੇਚੇ ਤੌਰ ਤੇ ਆਇਆ, ਕੋਈ ਵੀਰ ਆਸਟ੍ਰੇਲੀਆ ਤੋਂ ਉਚੇਚੇ ਤੌਰ ਤੇ ਆਇਆ, ਸਿਰਫ ਇਸ ਭਾਵਨਾ ਨੂੰ ਸਮਰਪਿਤ ਹੋ ਕੇ ਕਿ ਮਾਣਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਇਹਨਾਂ ਨੌਜਵਾਨਾਂ ਨੂੰ ਪੰਥ ਦੇ ਰਾਹ ਤੋਰਨਾ ਚਾਹੁੰਦੇ, ਇਹਨਾਂ ਦੇ ਵਿੱਚੋਂ ਇੱਕ ਨਵੀਂ ਲੀਡਰਸ਼ਿਪ ਦੇਖਣੀ ਚਾਹੁੰਦੇ ਆ ਜਿਹੜੀ ਪੰਥ ਨੂੰ ਪ੍ਰਣਾਈ ਹੋਵੇ, ਜਿਹੜੀ ਸਹਿਜ ਪਾਠ ਦੀ ਧਾਰਨੀ ਹੋਵੇ, ਗੁਰੂ ਦੀ ਬਾਣੀ ਦੀ ਧਾਰਨੀ ਹੋਵੇ ਤੇ ਕੌਮ ਆਉਣ ਵਾਲੀ ਭਵਿੱਖ ਦੀ ਚੰਗੀ ਰਾਖੀ ਕਰ ਸਕੇ, ਚੰਗੀ ਪਹਿਰੇਦਾਰੀ ਕਰ ਸਕੇ। ਤੇ ਅਸੀਂ ਇਸ ਗੱਲ ਤੇ ਸੁਰਖਰੂ ਹੋ ਕੇ ਮਰੀਏ ਕਿ ਚਲੋ ਘੱਟੋ ਘੱਟ ਇੰਨੇ ਬੁਰੇ ਹਾਲਾਤਾਂ ਵਿੱਚ ਜਦੋਂ ਚਾਰੇ ਪਾਸਿਆਂ ਤੋਂ ਮੱਚਦੀ ਹੋਈ ਅੱਗ ਸਾਡੇ ਵਿਰਸੇ ਪ੍ਰਤੀ ਜਾਂ ਇਹ ਸੋਸ਼ਲ ਮੀਡੀਆ ਦੇ ਰਾਹੀਂ ਸਾਨੂੰ ਬਾਰ-ਬਾਰ ਨੈਗੇਟਿਵ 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 ਚੀਜ਼ਾਂ ਪਰੋਸੀਆਂ ਜਾ ਰਹੀਆਂ ਸੀ, ਅਸੀਂ ਕੋਈ ਪੋਜ਼ਿਟਿਵਿਟੀ ਦਾ ਜਗਦਾ ਹੋਇਆ ਦੀਵਾ ਦਿੱਤਾ ਜਿਹੜਾ ਨੌਜਵਾਨ ਦੇ ਲਈ ਇੱਕ ਬੂੰਦ ਬਣ ਕੇ ਆਇਆ। ਇਹ ਕੋਈ ਵੱਡੀ ਗੱਲ ਨਹੀਂ ਹੈ, ਇਹ ਦੋ ਘੰਟੇ ਦੀ ਕਾਨਫਰੰਸ ਦੇ ਨਾਲ ਕੋਈ ਬਹੁਤ ਵੱਡਾ ਇਨਕਲਾਬ ਨਹੀਂ ਆ ਜਾਣਾ, ਪਰ ਇਹ ਇੱਕ ਸ਼ੁਰੂਆਤ, ਇੱਕ ਬੂੰਦ ਦੇ ਰੂਪ ਵਿੱਚ ਸ਼ੁਰੂਆਤ ਤਾਂ ਹੋ ਹੀ ਸਕਦੀ ਹੈ ਨਾ ਕਿ ਕੁਝ ਪੋਜ਼ਿਟਿਵ ਕਰੀਏ, ਪੋਜ਼ਿਟਿਵ ਸੋਚੀਏ। ਤੁਸੀਂ ਦੇਖਿਆ ਸਾਰੇ ਸਕਸੈਸਫੁਲ ਲੋਕ ਜਿਨ੍ਹਾਂ ਨੂੰ ਅਸੀਂ ਸਮਾਜਿਕ ਤੌਰ ਤੇ, ਦੁਨਿਆਵੀ ਤੌਰ ਤੇ ਸਕਸੈਸਫੁਲ ਮੰਨਦੇ ਹਾਂ, ਇਹ ਕਿੰਨੇ ਪੋਜ਼ਿਟਿਵ ਨੇ, ਕਿੰਨੀ ਪੋਜ਼ਿਟਿਵ ਐਨਰਜੀ ਨਾਲ ਭਰੇ ਹੋਏ ਨੇ। ਤੁਸੀਂ ਇਹਨਾਂ ਦੇ ਕੱਪੜਿਆਂ ਦੇ ਬ੍ਰਾਂਡਾਂ ਤੇ ਧਿਆਨ ਦਿੱਤਾ? ਤੁਸੀਂ ਦੇਖਿਆ ਉਹਨਾਂ ਦੇ ਕੋਲ ਫੋਨ ਕਿੰਨਾ ਮਹਿੰਗਾ ਸੀ? ਪਰ ਉਹਨਾਂ ਦੇ ਲਫ਼ਜ਼ਾਂ ਨੇ ਤੁਹਾਡੀ ਜ਼ਿੰਦਗੀ ਨੂੰ ਇਸ ਗੱਲ ਦਾ ਗੁਰੂ ਦੀ ਹਜ਼ੂਰੀ 'ਚ ਚਾਨਣ ਦਿੱਤਾ ਕਿ ਅਸੀਂ ਪੰਥ ਬਣ ਕੇ, ਕੌਮ ਬਣ ਕੇ ਕਿਵੇਂ ਜੀਣਾ। ਅੱਜ ਬਹੁਤ ਬਹੁਤ ਵੱਡੀ ਗੱਲ ਨਹੀਂ ਹੈ, ਅਸੀਂ ਸਾਰੇ ਕਿਤੇ ਨਾ ਕਿਤੇ ਧੜਿਆਂ ਨਾਲ ਬੱਝੇ ਹੋਏ ਹਾਂ। ਇੱਕ ਧੜੇ ਦਾ ਪੀਲੀ ਪੱਗ ਵਾਲੇ ਦਾ ਕਾਲੀ ਵਾਲੇ ਨਾਲ ਰੱਟਾ, ਕਾਲੀ ਵਾਲੇ ਦਾ ਨੀਲੀ ਵਾਲੇ ਨਾਲ ਰੱਟਾ, ਨੀਲੀ ਵਾਲੇ ਦਾ ਚਿੱਟੀ ਵਾਲੇ ਨਾਲ ਰੱਟਾ, ਬਹੁਤ ਪੰਗੇ ਨੇ। ਪਰ ਇਹਨਾਂ ਪੰਗਿਆਂ ਦੇ ਬਾਵਜੂਦ ਵੀ ਤਾਂ ਸਾਡੇ ਕੋਲ ਇੱਕ ਸਾਂਝਾ ਸਾਹਿਬ ਹੈਗਾ ਨਾ, ਜਿਹਦਾ ਕਰਕੇ ਅਸੀਂ ਇਹਨਾਂ ਨਿਸ਼ਾਨਾਂ ਥੱਲੇ, ਇਹਨਾਂ ਤਖਤਾਂ ਦੀਆਂ ਬਰੂਹਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਿਰ ਜੋੜ ਕੇ ਬੈਠ ਕੇ ਕੌਮ ਦੀ ਚੜ੍ਹਦੀ ਕਲਾ ਲਈ ਪੋਜ਼ਿਟਿਵ ਵੇ ਦੇ ਨਾਲ, ਐਨਰਜੀ ਦੇ ਨਾਲ, ਉਹ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦਿਆਂ ਹੋਇਆਂ, ਉਸ ਲੜੀ ਹੋਈ ਜੰਗ ਨੂੰ ਯਾਦ ਕਰਦਿਆਂ ਹੋਇਆਂ ਜਿਹੜੇ ਡਾਕਟਰ ਉਦੋਕੇ ਜੀ ਹੋਰਾਂ ਨੇ ਹੁਣੇ ਉਹਨਾਂ ਦੇ ਇਤਿਹਾਸ ਦੀ ਸਾਨੂੰ ਰੌਸ਼ਨੀ ਦਿੱਤੀ ਸੀ, ਉਹਨੂੰ ਯਾਦ ਕਰਦਿਆਂ ਹੋਇਆਂ ਅਸੀਂ ਚੜ੍ਹਦੀ ਕਲਾ ਦੇ ਨਾਲ ਕੌਮ ਬਣ ਕੇ ਜਿਉਣ ਦੀ ਕੋਸ਼ਿਸ਼ ਕਰਾਂਗੇ।